ਲੈ, ਬੂਆ ਵੀ ਬੰਦ ਵਾ, ਲੱਗਦਾ ਹਜੇ ਤੱਕ ਆਏ ਨਹੀਂ ਆ। ਕਦੇ ਦੇ ਤਾਂ ਗਏ ਸੀ, ਸਵੇਰੇ ਸੁੱਖ ਤੇ ਨਿਕਲ ਗਏ ਸੀ ਘਰੋਂ। ਮੈਂ ਕਿਹਾ ਵੀ ਟਾਈਮ ਨਾਲ ਜਾਇਓ, ਘਰੋਂ ਹੀ ਲੇਟ ਗਏ ਹੋਣੇ ਆ ਤੇ ਲੇਟ ਹੀ ਕੰਮ ਹੋਣਾ ਸੀ। ਚਲ ਕੋਈ ਗੱਲ ਨਹੀਂ, ਅੱਧੀ ਦਿਹਾੜੀ ਮੈਂ ਵੇਟ ਕਰ ਲੈਨੀ ਆ। ਆ ਬੁੱਢੀ ਨੂੰ ਨਾ ਇੱਕ ਵਾਰੀ ਨਾ ਕਰ ਦੇਣ ਦੇ, ਪੈਲੀ ਸਾਡੇ ਨਾ ਹੋ ਜੇ ਨਾ, ਫੇਰ ਇਹਨੂੰ ਮੈਂ ਪਤਾ ਦੱਸੂ। ਨਾ ਮੈਂ ਘਰੋਂ ਲੱਤ ਮਾਰ ਕੇ ਬਾਹਰ ਕੱਢਿਆ ਨਾ ਤੇ ਮੈਨੂੰ ਵੀ ਮਾਂ ਦੀ ਧੀ ਨਾ ਆਖੀ ਕਿਤੇ। ਬੁੜੀਏ, ਕਰ ਲਾ ਤੂੰ ਤੰਗ ਜਿੰਨਾ ਕੁ ਕਰਨਾ ਵਾ। ਅੰਦਰ ਇੱਕ ਤੇ ਬੂਹਾ ਮਾਰਿਆ ਵਾ, ਉਹ ਤਾਂ ਕੰਮ ਵੀ ਸਾਰਾ ਛੱਡ ਗਈ ਹੋਣੀ ਆ। ਚਲ ਕੋਈ ਨੀ, ਥੱਕੀ ਹਾਰੀ ਆਈ ਆ, ਜੀ ਤੇ ਕਰਨ ਡਿਆ ਪਾਣੀ ਪੀਵਾਂ। ਚੱਲ ਪੰਜ ਮਿੰਟ ਹੋਰ ਵੇਟ ਕਰ ਲੈਨੀ ਆ, ਆਉਂਦੇ ਹੀ ਹੋਣੇ ਆ।
ਚੱਲ ਪੁੱਤ, ਅੱਜ ਤੇ ਕਿਤੇ ਥੱਕ ਹੰਬ ਗਏ ਆ, ਕੀ ਕਰੀਏ।
ਹੋਰ ਕੀ ਮੰਮੀ, ਸਾਰਾ ਦਿਨ ਉਡੀਕਦੇ ਰਹੇ ਤਹਿਸੀਲਦਾਰ ਨੂੰ।
ਲੈ ਪੂਨਮ ਆ ਗਈ ਆ ਪੁੱਤ?
ਆਹੋ ਮੰਮੀ, ਆ ਗਈ ਆ, ਮੈਂ ਤਾਂ ਬੜੇ ਚਿਰ ਦੀ ਆਈ ਆ, ਤੁਸੀਂ ਇੰਨੀ ਲੇਟ ਕਾਹਤੋਂ ਆਏ ਆ?
ਹਾਏ ਹਾਏ ਪੁੱਤ, ਉੱਥੇ ਬੈਠਿਆ ਕਿਹੜਾ ਘਰ ਦਾ ਕੰਮ ਸੀ? ਸਵੇਰ ਦੇ ਤੇਰੇ ਸਾਹਮਣੇ ਗਏ ਆ, ਉੱਥੇ ਅਜੇ ਕੋਈ ਕੰਮ ਨਹੀਂ ਬਣਿਆ। ਤਹਿਸੀਲਦਾਰ ਬੈਠਾ ਨਹੀਂ, ਸ਼ਾਮਾਂ ਤੱਕ ਡੀਕ ਹਾਰ ਕੇ ਤੇ ਅਸੀਂ ਘਰ ਆਏ ਹੁਣ ਮੁੜ ਕੇ ਹਾਰ ਕੇ।
ਤੁਸੀਂ ਲੇਟ ਹੋ ਗਏ ਹੋਣੇ ਆ ਘਰੋਂ, ਮੈਂ ਤਾਂ ਤੁਹਾਨੂੰ ਕਿਹਾ ਸੀ ਟਾਈਮ ਸਿਰ ਜਾਇਓ, ਜੇ ਟਾਈਮ ਸਿਰ ਜਾਂਦੇ ਤੇ ਅਗਲੇ ਟੱਕਰ ਜਾਣੇ ਸੀਗੇ ਤੁਹਾਨੂੰ।
ਤੇਰੇ ਨਾਲ ਤਾਂ ਨਿਕਲ ਗਏ ਸੀ।
ਉਹ ਟਾਈਮ ਨਾਲ ਹੀ ਚਲ ਗਏ ਸੀ ਹੁਣ, ਮੈਂ ਹੀ ਟਾਈਮ ਨਾਲ ਹੀ ਚਲ ਗਏ ਸੀਗੇ, ਪਰ ਤਹਿਸੀਲਦਾਰ ਜਿਹੜਾ ਨਾ ਉਹ ਆਇਆ ਹੀ ਨਹੀਂ ਅੱਜ। ਸਾਰਾ ਦਿਨ ਉਹਦੀ ਵੇਟ ਕਰਦੇ ਰਹੇ। ਉਹ ਕਹਿੰਦੇ ਆ ਜਾਂਦਾ ਹੁਣੇ, ਆ ਜਾਂਦਾ ਆ ਜਾਂਦਾ, ਇਦਾਂ ਉਡੀਕਦੇ ਉਡੀਕਦੇ ਸਾਰਾ ਦਿਨ ਹੀ ਲੰਘ ਗਿਆ ਉੱਥੇ।
ਤੂੰ ਕਹਤਾ ਬੇਟਾ ਮੈਂ ਗਏ, ਅਸੀਂ ਉੱਥੇ ਬਹਿ ਬਹਿ ਆਕੜ ਕੇ ਭੁੱਖੇ ਤੇ ਮਰ ਗਏ, ਭੁੱਖੇ ਭਾਣੇ ਕਿਤੇ ਕੋਈ ਪਾਣੀ ਦਾ ਘੁੱਟ ਨਹੀਂ ਉੱਥੇ, ਤਾਂ ਤੂੰ ਮਲਕ ਦੀ ਨੀ ਕਹਿਤਾ ਵਾ ਤੁਸੀਂ ਲੇਟ ਗਏ ਸੀ। ਇਹ ਕਿੱਦਾਂ ਦੀ ਗੱਲ ਹੋਈ? ਸਾਨੂੰ ਘੱਟ ਫਿਕਰ ਵਾ ਤੇਰੇ ਨਾਲ?
ਮੰਮੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਸਵੇਰੇ ਉੱਠ ਕੇ ਟਾਈਮ ਸਿਰ ਤਿਆਰ ਹੋ ਕੇ ਤੇ ਜਾਇਓ। ਤੁਹਾਨੂੰ ਵੀ ਕਿਹਾ ਸੀ ਚੱਜ ਨਾਲ ਪਟਵਾਰੀ ਨਾਲ ਗੱਲ ਕਰ ਲਿਓ, ਤੁਸੀਂ ਕਿਹੜਾ ਕੀਤੀ ਆ? ਆ ਸਾਰੀ ਤੁਹਾਡੀ ਘਾਲੂ ਆ।
ਪਟਵਾਰੀ ਪਟਵਾਰੀ ਨਾਲ ਹੋਈ ਸੀ ਮੇਰੀ ਗੱਲ, ਮੈਂ ਸਗੋਂ ਉਹਨੂੰ ਮਿਲ ਕੇ ਆਇਆ ਸੀਗਾ। ਪਟਵਾਰੀ ਸਾਹਿਬ ਤੇ ਵੈਸੇ ਕਹਿੰਦੇ ਸੀ ਵੀ ਆਉਣਾ ਤਹਿਸੀਲਦਾਰ ਨੇ, ਹੋ ਸਕਦਾ ਉਹਨੂੰ ਕੋਈ ਕੰਮ ਪੈ ਗਿਆ ਹੋਵੇ, ਉਹ ਇੱਧਰ ਉੱਧਰ ਚਲ ਗਿਆ ਹੋਵੇ।
ਚਲੋ ਠੀਕ ਆ।
ਚੱਲ ਸਫਾਈਆਂ ਦੇਣ ਦੀ ਨੀ ਕੋਈ ਲੋੜ ਹੈਗੀ, ਉੱਠ, ਤੇਰਾ ਫਰਜ਼ ਉਹ ਵੀ ਪਾਣੀ ਧਾਣੀ ਦਵਾਂ।
ਉਹ ਮੰਮੀ, ਬੂਹਾ ਤਾਂ ਤੁਸੀਂ ਮਾਰ ਕੇ ਗਏ, ਚਾਬੀ ਤੁਹਾਡੇ ਕੋਲ ਆ, ਚਾਬੀ ਦੋ ਤੇ ਫਿਰ ਮੈਂ ਖੋਲਾਂ ਬੂਹਾ।
ਚੱਲ ਬੂਹਾ ਖੋਲਾਂਗੇ ਹੀ।
ਤੇ ਇੱਕ ਚਾਬੀ ਤੇਰੇ ਕੋਲ ਵੀ ਹੁੰਦੀ, ਉਹ ਕਿੱਥੇ ਆ?
ਉਹ ਮੇਰੇ ਕੋਲ ਕੋਈ ਚਾਬੀ ਨਹੀਂ ਆ, ਚਾਬੀ ਸ਼ਾਇਦ ਘਰੇ ਪਈ ਹੋਣੀ ਆ, ਪਰਸ ਨਹੀਂ ਆ, ਫੜਾਓ।
ਲੈ ਫੜ ਫੇ ਖੋਲ ਬੂਹਾ।
ਨਹੀਂ, ਜੇ ਮੇਰੇ ਕੋਲ ਚਾਬੀ ਹੁੰਦੀ ਮੈਂ ਬੂਹਾ ਖੋਲ ਕੇ ਅੰਦਰ ਨਾ ਬਹਿੰਦੀ, ਮੈਂ ਤਾਂ ਤੁਹਾਨੂੰ ਦੇਖਣ ਦੀ ਬੜੇ ਚਿਰਾਂ ਦੀ।
ਆ ਵੇਖ ਲਾ, ਆ ਵੇਖ ਲਾ, ਕੋਈ ਪਾਣੀ ਨੀ ਧਾਣੀ ਨੀ, ਸਵਾਲ ਤੇ ਸਵਾਲ, ਸਵਾਲ ਤੇ ਸਵਾਲ।
ਚੱਲ ਚੱਲ ਜਲਦੀ ਕਰ, ਖੋਲ ਬੂਹਾ।
ਅਜੇ ਤੇ ਤੂੰ ਨਾਲ ਹੀ ਗਿਆ ਸੀ ਨਾ, ਜੇ ਤੂੰ ਨਾਲ ਨਾ ਨਾ ਗਿਆ ਹੁੰਦਾ ਤਾਂ ਅਗਲੇ ਇਹਨੇ ਕਹਿਣਾ ਸੀ ਮਾਤਾ ਤਾਂ ਗਈ ਨੀ ਹੁਣ ਇੱਥੇ, ਬਾਹਰੋਂ ਫਿਰ ਕੇ ਆ ਗਈ ਹੋਣੀ।
ਚੱਲ ਕੋਈ ਨਹੀਂ ਮੰਮੀ, ਹੁਣ ਦਰਵਾਜ਼ਾ ਬੰਦ, ਉਹਨੇ ਪਾਣੀ ਕਿੱਥੋਂ ਲੈ ਆਉਣਾ ਵਾ?
ਓਹੋ ਮੰਮੀ, ਮੈਂ ਤਾਂ ਖੁਦ ਨੀ ਪਾਣੀ ਦਾ ਘੁੱਟ ਪੀਤਾ, ਮੈਂ ਤੁਹਾਨੂੰ ਕੀ ਪਿਆਲਣਾ ਵਾ? ਆ ਜਾਓ ਅੰਦਰ ਤੇ ਪਿਆਲ ਦਿੰਨੀ ਪਾਣੀ।
ਤੁਹਾਨੂੰ ਪਤਾ ਵਾ ਇਹ ਕਿਰਾਏ ਦੇ ਕਮਰਾ ਦਿੰਦੇ ਹੋਣਗੇ?
ਉਹ ਹੁਣ ਭਾਈ ਟੱਕਰਿਆ ਸੀ, ਉਹਨੇ ਕਿਹਾ ਤੇ ਹੈਗਾ ਕਿ ਆ ਚਿੱਟੀ ਕੋਠੀ ਆ।
ਹਾਏ, ਮੇਰਾ ਤਾਂ ਨੀ ਜੀ ਕਰਦਾ ਆਵਾਜ਼ ਮਾਰਨ ਨੂੰ, ਨਾ ਮੈਨੂੰ ਚੰਗਾ ਹੀ ਲੱਗਦਾ। ਅਗਲੇ ਕੀ ਸੋਚਣਗੇ, ਅਸੀਂ ਕਿਹੜਾ ਦੱਸ ਵੀ ਕੰਮ ਕਰਨ ਵਾਲੇ ਆ।
ਉਹ ਚੱਲ ਬਲਜੀਤ, ਹੁਣ ਸਿਰ ਲੁਕਾ ਦੇ ਕਿਤੇ ਕਰਨਾ ਕਿ ਨਹੀਂ?
ਹਾਏ, ਕੀ ਸੋਚਣਗੇ? ਤੁਹਾਨੂੰ ਪਤਾ ਦੁਨੀਆ ਅੱਜ ਕੱਲ੍ਹ ਛੇਤੀ ਕਿਸੇ ਤੇ ਯਕੀਨ ਵੀ ਨਹੀਂ ਕਰਦੀ।
ਉਹ ਜਿਹੜਾ ਆਧਾਰ ਕਾਰਡ ਸਾਡੇ ਕੋਲ ਹੈਗਾ, ਪ੍ਰੂਫ ਸਾਡੇ ਕੋਲ ਸਾਰੇ ਹੀ ਹੈਗੇ ਆ, ਵੇਖਦੇ ਆ।
ਕੋਈ ਨਾ ਕੋਈ ਆਊਗਾ ਹੀ ਪੁੱਛ।
ਹਾਏ ਚੱਲ ਜੀ, ਮੇਰਾ ਨੀ ਜੀ ਕਰਨ ਡਿਆ।
ਓਏ ਹੌਸਲਾ ਕਰ, ਕਿੱਥੇ ਰਵਾਂਗੇ? ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ।
ਸਾਨੂੰ ਪਤਾ ਲੱਗਾ ਤੁਹਾਡੇ ਕਮਰਾ ਕਿਰਾਏ ਤੇ ਮਿਲਦਾ ਇੱਕ।
ਅੱਛਾ, ਕਿਰਾਏ ਤੇ?
ਹਾਂਜੀ।
ਉਦਾਂ ਤਾਂ ਨਹੀਂ ਹੈਗਾ ਕੋਈ ਵੀ, ਪਰ ਤੁਹਾਨੂੰ ਕਿਹਨੇ ਕਿਹਾ?
ਅਸੀਂ ਭੈਣ ਜੀ ਤੁਰੇ ਆਉਂਦੇ ਨਹਿਰੇ ਨਹਿਰ ਤੇ ਸਾਨੂੰ ਉੱਥੇ ਕਿਸੇ ਨੇ ਦੱਸਿਆ ਕਿ ਇਹਨਾਂ ਦੇ ਕਮਰਾ ਹੈਗਾ ਕਿਰਾਏ ਤੇ ਦੇਣ ਵਾਸਤੇ ਖਾਲੀ ਇੱਕ।
ਅੱਛਾ, ਮੰਮੀ ਨੇ ਫਿਰ ਕਿਹਾ ਹੋਣਾ ਵਾ ਕਿਸੇ ਨੂੰ।
ਹਾਂਜੀ।
ਆ ਜਾਓ, ਬਹਿ ਜਾਓ, ਫਿਰ ਮੰਮੀ ਨੂੰ ਆਵਾਜ਼ ਮਾਰ ਦਿੰਨੀ।
ਠੀਕ ਹੈ ਜੀ।
ਜੇ ਭੈਣ ਜੀ ਨਹੀਂ ਕਮਰਾ ਹੈਗਾ ਤੇ ਫਿਰ ਅਸੀਂ ਇੱਥੇ ਕੀ ਕਰਨਾ? ਫਿਰ ਮੈਂ ਕਹਿੰਦੀ ਆਪਾਂ ਚੱਲੀਏ।
ਨਹੀਂ, ਕਮਰੇ ਤੇ ਵਾਧੂ ਜੇ, ਕਿਹੜੇ ਇੰਨੇ ਕਮਰਿਆਂ 'ਚ ਰਿਹਾ ਜਾਂਦਾ ਵਾ, ਮੈਂ ਤੇ ਮੰਮੀ ਆ ਘਰ।
ਚਲੋ ਕੋਈ ਨਹੀਂ, ਮਾਰ ਦੋ ਆਂਟੀ ਜੀ ਨੂੰ ਆਵਾਜ਼ ਫਿਰ ਤੁਸੀਂ ਪੁੱਛ ਲੈਨੇ ਆ।
ਹਾਂ।
ਉਹਨਾਂ ਨਾਲ ਗੱਲ ਕਰਾ ਦਿਓ, ਕੀ ਪਤਾ ਉਹ ਦੇ ਹੀ ਦੇਣ ਸਾਨੂੰ ਕਮਰਾ। ਕਈ ਵਾਧੇ ਘਾਟੇ ਹੋ ਜਾਂਦੇ ਆ, ਯਕੀਨ ਦੀ ਵੀ ਤੇ ਗੱਲ ਹੁੰਦੀ ਆ। ਇੱਕ ਵਾਰੀ ਆਵਾਜ਼ ਮਾਰ ਦਿਓ।
ਆਹੋ, ਚੰਗਾ ਹੀ ਆ ਸਗੋਂ, ਮੈਂ ਤਾਂ ਅੱਗੇ ਚਾਹੁੰਨੀ ਆ ਵੀ ਕੋਈ ਕਿਰਾਏਦਾਰ ਆ ਜੇ ਇੱਥੇ, ਆਪਸ ਵਿੱਚ ਤਾਂ ਆਂਢੀਆਂ ਗੁਆਂਢੀਆਂ ਦੀ ਬਣਦੀ ਨਹੀਂ ਏਦਾਂ, ਸਗੋਂ ਵਾਧੂ ਬਣ ਜਾਂਦੀ ਹੁੰਦੀ।
ਬਲਜੀਤ, ਘਰ ਘਰ ਹੀ ਇਹੋ ਹਾਲ ਵਾ ਫਿਰ।
ਚਲੋ ਭਾਜੀ, ਕੋਈ ਲਾ ਕੇ ਹੀ ਨਹੀਂ ਖਾਂਦਾ ਅੱਜ ਕੱਲ।
ਹਾਂਜੀ ਭੈਣ ਜੀ, ਇਹ ਗੱਲ ਤੁਹਾਡੀ ਠੀਕ ਆ।
ਆਹੋ, ਕੋਈ ਨਹੀਂ, ਬਹਿ ਜਾਓ ਤੁਸੀਂ, ਮੈਂ ਬੁਲਾਉਣੀ।
ਵੇਖ ਲਾ, ਚੰਗੇ ਲੋਕ ਵੀ ਦੁਨੀਆ ਦੇ ਹੈਗੇ ਹੀ ਆ ਨਾ, ਕਿੱਡੇ ਪਿਆਰ ਨਾਲ ਗੱਲ ਕੀਤੀ ਹੈ ਭੈਣ ਜੀ ਨੇ।
ਆਹੇ ਵਹੁਟੀ ਉਹਨਾਂ ਦੀ ਤੇ ਚੰਗੀ ਆ, ਹੁਣ ਸੱਸ ਵੀ ਚੰਗੀ ਹੋਵੇ ਤਾਂ ਤਾਂ ਹੀ ਆ। ਕੀ ਪਤਾ ਉਹਨੇ ਕਿਹੜੇ ਮੂੰਹ ਕੂਣਾ ਵਾ। ਉਹ ਕਈ ਵਾਰ ਬੁੜੀਆਂ ਨਾ ਸ਼ਕਲ ਤੋਂ ਪਛਾਣੀਆਂ ਜਾਂਦੀਆਂ, ਬੜੀਆਂ ਜ਼ਾਲਮ ਹੁੰਦੀਆਂ ਵਾ।
ਉਹ ਨਹੀਂ ਨਹੀਂ, ਜਿਹਦੀ ਨੂੰਹ ਇੰਨੀ ਚੰਗੀ ਆ, ਉਹਦੀ ਸੱਸ ਕਿਉਂ ਨਾ ਚੰਗੀ ਹੋਊਗੀ?
ਆਹੇ ਮਾਂ ਕਹੋ ਨਾ, ਫਿਰ ਵੀ ਮੈਂ ਮੰਨ ਜਾ ਵੀ ਮਾਂ ਚੰਗੀ ਹੁੰਦੀ ਆ, ਉਹ ਤਾਂ ਸੱਸ ਵਾ।
ਉਹ ਬਲਜੀਤ, ਮੇਰੀ ਮਾਂ ਵਰਗੀ ਦੁਨੀਆ ਦੀ ਮਾਵਾਂ ਨਹੀਂ ਹੈਗੀਆਂ। ਚੱਲ ਹੁਣ ਚੁੱਪ ਹੀ ਰਹਿ, ਆਉਂਦੇ ਹੋਣਗੇ।
ਹਾਏ ਹਾਏ, ਅੱਗੇ ਹੀ ਪੈਰ ਰੱਖਿਆ ਵਾ।
ਕੀ ਗੱਲ ਵਾ? ਹਾਂ, ਕੀ ਆ?
ਕਿਰਾਏ ਤੇ ਕਮਰਾ ਚਾੜਨਾ ਵਾ
ਆਹੋ।
ਤੇ ਉਹ ਫਿਰ ਆਏ ਜੇ ਬਾਹਰ ਕਿਰਾਏਦਾਰ, ਤੇ ਰੱਖ ਲਿਓ, ਸਗੋਂ ਚੰਗੇ ਲੱਗਣ ਦੇ ਵੇਖਣ ਨੂੰ।
ਉਹਨਾਂ ਨੂੰ ਕਿਹਨੇ ਖਬਰ ਦੇਤੀ? ਕਿਹਨੇ ਦੱਸਤਾ ਹੋਣਾ ਫਿਰ।
ਤੇ ਜਦੋਂ ਮੰਮੀ ਰੌਲਾ ਪਾਇਆ, ਸਾਰਿਆਂ ਨੂੰ ਕਿਹਾ ਵਾ ਵੀ ਸਾਨੂੰ ਕਿਰਾਏਦਾਰ ਚਾਹੀਦਾ ਵਾ, ਤੇ ਫਿਰ ਹੁਣ ਪਿੰਡ ਤੇ ਕਿਸੇ ਨੇ ਦੱਸਣਾ ਹੀ ਆ ਨਾ।
ਹੁਣ ਮੇਰੀ ਗੱਲ ਸੁਣ, ਹੁਣ ਆਪਾਂ ਅੱਗੇ ਤੇ ਰਹਿੰਦੀਆਂ ਸੀ ਦੋਵੇਂ ਜਾਣੀਆਂ ਹੀ।
ਹੂੰ।
ਹੁਣ ਜਿੱਦਾਂ ਤੂੰ ਆਉਣੀ ਹਫਤੇ ਪਿੱਛੋਂ, ਦਹੀਂ ਦਿਨੀ ਆਉਣੀ ਆ, ਤੇ ਮੈਂ ਇਕੱਲੀ ਕਿੱਦਾਂ ਹੁਣ ਇੱਥੇ ਰਵਾਂ?
ਆ
ਤੇ ਮੈਂ ਉਦਾਂ ਚੱਲ ਮਨੋ ਮਨੀ ਵੀ ਕਿਹਾ ਤੇ ਕਿਸੇ ਨਾਲ ਗੱਲ ਵੀ ਕਰ ਦਿੱਤੀ ਸੀ ਵੀ ਜੇ ਕੋਈ ਹੋਊਗਾ ਨਾ ਤੇ ਆਪਾਂ ਰੱਖ ਲੈਣਾ ਵਾ ਕਿਰਾਏ ਤੇ।
ਨਾਲੇ ਵੇਖਣ ਨੂੰ ਵੀ ਚੰਗੇ ਲੱਗਣ ਦੇ ਉਦਾਂ, ਪਰ ਉਹਨਾਂ ਦੇ ਆਈਡੀ ਪ੍ਰੂਫ ਚੈੱਕ ਕਰ ਲਿਓ ਚੰਗੀ ਤਰ੍ਹਾਂ, ਵਿਸ਼ਵਾਸ ਏਦਾਂ ਨਹੀਂ ਹੁੰਦਾ।
ਬਈ ਇਹ ਆ?
ਨਹੀਂ, ਆਪਣੇ ਵਰਗੇ ਹੀ ਲੱਗਣ ਦੇ ਆ।
ਅੱਛਾ।
ਆਹ ਲਾਗਲੇ ਪਿੰਡ ਦੇ ਆ ਨਾਲੇ, ਤੇ ਨਾਲੇ ਫਿਰ ਪਤਾ ਕਰ ਲਾਂਗੇ ਉੱਥੋਂ ਵੀ ਜੇ ਹੋਊਗਾ ਤੇ ਉਹਦਾ ਤੁਸੀਂ ਆਈਡੀ ਪ੍ਰੂਫ ਜ਼ਰੂਰ ਚੈੱਕ ਕਰਿਓ, ਕਰਨੇ ਚਾਹੀਦੇ, ਵਿਸ਼ਵਾਸ ਤੇ ਆਪਣੇ ਤੇ ਨਹੀਂ ਹੁੰਦਾ।
ਅੱਛਾ। ਪਹਿਲਾਂ ਮੈਂ
ਨੌਕਰੀ ਪੇਸ਼ੇ ਵਾਲੇ ਆ ਕੋਈ?
ਮੈਂ ਨਹੀਂ ਪੁੱਛਿਆ ਇੰਨਾ ਕੁਛ, ਉਹ ਤੁਸੀਂ ਪੁੱਛਣਾ ਵਾ ਕਿ।
ਅੱਛਾ, ਆਹੋ ਚੱਲ ਉਹ ਤੇ ਕੋਈ ਗੱਲ ਨਹੀਂ, ਮੈਂ ਹੀ ਪੁੱਛ ਲੈਨੀ ਆ ਹੁਣ।
ਆਹੋ, ਤੇ ਓਦਾਂ ਮੈਂ ਤੁਹਾਨੂੰ ਦੱਸਣ ਡਈ ਆ ਕਿ ਜੋ ਹੁੰਦੇ ਆ, ਤੁਸੀਂ ਕਿਹੜਾ ਕਦੀ ਕਿਰਾਏਦਾਰ ਰੱਖੇ ਆ।
ਆਹੋ
ਆਹੋ, ਆਈਡੀ ਪ੍ਰੂਫ ਸਾਰਾ ਕੁਝ, ਆਧਾਰ ਕਾਰਡ ਉਹਨਾਂ ਦਾ ਸਾਰਾ ਕੁਝ ਚੈੱਕ ਕਰੀਦਾ ਵਾ ਤੇ ਫੇਰ ਕਿਰਾਏਦਾਰ ਰੱਖੀਦਾ ਵਾ।
ਠੀਕ ਆ, ਪਹਿਲਾਂ ਸ਼ਕਲਾਂ ਤੇ ਵੇਖਾਂ ਕੀ ਬਲਾ ਵਾ।
ਸ਼ਕਲਾਂ ਨੂੰ ਤੇ ਸੋਹਣੇ ਹੀ ਆ, ਤੇ ਕਿਸੇ ਦਾ ਸ਼ਕਲਾਂ ਵੇਖ ਕੇ ਦਿਲ ਦਾ ਨਹੀਂ ਪਤਾ ਲੱਗਦਾ ਹੁੰਦਾ।
ਅੱਛਾ,
ਤੇ ਉਦਾਂ ਤੇ ਮੈਂ ਕਹਿੰਦੀ ਉਦਾਂ ਮੈਂ ਉਦਾਂ ਚੰਗੇ ਲੱਗਣ ਡੇ ਆ ਵੇਖਣ ਨੂੰ, ਤੇ ਰੱਖ ਲਿਓ, ਰੌਣਕ ਹੋ ਜੂਗੀ ਆਪਣੇ ਲਾਗੇ ਸਗੋਂ।
ਸਮਾਂ ਹੀ ਨਹੀਂ ਚੰਗਾ ਅੱਜ ਕੱਲ। ਹੂੰ ਹੂੰ ਚੱਲ ਅੱਛਾ ਵੇਖਦੀ ਆ।
ਆਹੋ ਆਹੋ, ਫਿਰ ਨਾਲੇ ਮੈਂ ਵੀ ਵਾਂਢੇ ਜਾਣਾ ਹੈ।
ਤੇ ਤੂੰ ਬਾਹਰ ਹੀ ਖਲੋਤੀ ਆ? ਤੂੰ ਬਾਹਰ ਹੀ ਖਲੋਤੀ?
ਨਹੀਂ, ਮੈਂ ਤੇ ਉੱਥੇ ਬਾਥਰੂਮ ਦੇ ਵਿੱਚ ਹੀ ਤੇ ਗੇਟ ਖੜਕਿਆ, ਮੈਂ ਖੋਲਤਾ।
ਅੱਛਾ, ਨਹੀਂ ਪੁੱਤ ਵਾਂਢੇ ਤੇ ਚੱਲ ਜਾਣਾ ਕੋਈ ਗੱਲ ਨਹੀਂ ਉਹ ਤੇ, ਪਰ ਜੇ ਕੋਈ ਚੱਜਦਾ ਹੋਊ ਤੇ ਤਾਂ ਹੀ ਆ ਨਾ, ਵੇਖ ਲੈਨੀ ਆ।
ਹਾਂ ਹਾਂ, ਚੱਲ ਵੇਖ ਲਓ ਨਾ ਜਾ ਕੇ।
ਚੱਲ ਮੈਂ ਵੀ ਤੇ ਥੱਕੀ ਹਾਰੀ ਆਈ ਸੀ, ਆਉਂਦਿਆਂ ਪਾਣੀ ਇਹਨਾਂ ਨੂੰ ਪਹਿਲਾਂ, ਅੱਗੇ ਸਗੋਂ ਮੈਨੂੰ ਬੈਠੀ ਬਿਠਾਈ ਨੂੰ ਪਾਣੀ ਮਿਲ ਜਾਂਦਾ ਹੁੰਦਾ ਹੈ। ਚਲ ਕੋਈ ਨਹੀਂ, ਜਿੰਨੇ ਚਿਰ ਆ ਪੈਲੀ ਨਾ ਨਹੀਂ ਨਾ ਹੁੰਦੀ, ਆ ਬੁੱਢਰੀ ਦੇ ਨਖਰੇ ਝੱਲਣੇ ਪੈਣੇ ਆ। ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਊਗੀ? ਕਰ ਲੈਨੀ ਆਓ ਭਗਤ, ਇੱਕ ਵਾਰੀ ਪੈਲੀ ਨਾ ਹੋ ਜੇ ਸਗੋਂ। ਚੱਲ ਬੁੱਢੜੀਏ, ਤੇਰਾ ਤੇ ਮੱਥਾ ਡੰਮਾ।
ਮੋਨੂ, ਮੈਨੂੰ ਤਾਂ ਪਤਾ ਹੀ ਨਹੀਂ ਇੰਨੇ ਕਚਹਿਰੀਆਂ ਦੇ ਵਿੱਚ ਖੱਜਲ ਖਰਾਬ ਹੋਣਾ ਪੈਂਦਾ, ਬੜਾ ਔਖਾ ਵਾ ਉੱਥੇ ਤੇ ਫਿਰ।
ਮੰਮੀ, ਸਰਕਾਰੀ ਕੰਮਾਂ ਦੇ ਵਿੱਚ ਇਦਾਂ ਹੀ ਹੁੰਦਾ ਵਾ, ਭਾਵੇਂ ਹਸਪੀਟਲ ਲਾ ਲਓ ਤੇ ਭਾਵੇਂ ਕਚਹਿਰੀ ਦਾ ਕੰਮ ਲਾ ਲਓ।
ਨਾ ਬਹੁਤ ਔਖਾ, ਮੈਂ ਤਾਂ ਸਾਰੀ ਦਿਹਾੜੀ ਬਹਿ ਬਹਿ ਕੇ ਮੇਰੀਆਂ ਤਾਂ ਲੱਤਾਂ ਥੱਕ ਗਈਆਂ। ਹਾਏ ਆਖਾਂ ਕਦੋਂ ਉਹ ਆਊਗਾ ਤੇ ਕਦੋਂ ਉਹ ਕੱਲ ਸੈਨ ਸੂਨ ਜਿਹੜੇ ਕਰਨੇ ਕਰੂਗਾ ਤੇ ਕੰਮ ਨਿਬੜੂਗਾ।
ਆ ਲਓ ਮੰਮੀ ਪਾਣੀ ਪੀਓ। ਤੁਸੀਂ ਬਾਓ, ਹੁਣ ਮੈਂ ਤੁਹਾਡੇ ਵਾਸਤੇ ਚਾਹ ਵੀ ਲਿਆਉਣੀ ਬਣਾ ਕੇ।
ਅੱਛਾ, ਚਾਹ ਬਣਾਉਣ ਚੱਲੀ ਆ ਨਾ ਤੇ ਨਾਲ ਹੀ ਦੋ ਦੋ ਰੋਟੀਆਂ ਲਾ ਲਈ, ਭੁੱਖ ਬਹੁਤ ਲੱਗੀ, ਘਰ ਦੀ ਰੋਟੀ ਖਾਧੀ ਆ ਅਸੀਂ ਤਾਂ ਉੱਥੋਂ ਕਿਤੇ ਪਾਣੀ ਦਾ ਘੁੱਟ ਨਹੀਂ ਉਹ ਪੀਤਾ।
ਹਾਂਜੀ ਮੰਮੀ, ਚਾਹ ਦੇ ਨਾਲ ਨਾ ਬ੍ਰੈਡ ਖਾ ਲੈਨੇ ਆ, ਬ੍ਰੈਡ ਹੈਗੇ ਆ, ਰੋਟੀ ਰਾਤ ਨੂੰ ਇਕੱਠੀ ਖਾ ਲਾਂਗੇ ਇੱਕੋ ਵਾਰੀ।
ਹੁਣ ਮੈਂ ਇੰਜ ਕਰ ਲੈ ਆ ਜੋ ਵੀ ਹੈਗਾ, ਭੁੱਖ ਬਹੁਤ ਜ਼ਿਆਦਾ ਲੱਗੀ ਆ।
ਚਲੋ ਠੀਕ ਆ, ਚਾਹ ਨਾਲ ਫਿਰ ਬ੍ਰੈਡ ਲੈ ਆਉਣੀ ਆ।
ਚੱਲ ਲੈ ਆ, ਛੇਤੀ ਕਰ ਲਾ।
ਹੁਣ ਤੇ ਮੰਮੀ ਜੋ ਵੀ ਮਿਲ ਜੇ ਠੀਕ ਹੀ ਆ, ਭੁੱਖ ਬਹੁਤ ਲੱਗੀ ਆ।
ਹੋਰ ਭੁੱਖ ਲੱਗੀ ਆ, ਪਾਣੀ ਪੀਤਾ ਤਾਂ ਮਾੜਾ ਜਿਹਾ ਆਸਰਾ ਜਿਹਾ ਹੋਇਆ ਵਾ।
ਆਸਰਾ ਉਹ ਤੇ ਤਾਂ ਉਹਨੂੰ ਉਡੀਕਦੇ ਰਹੇ, ਨਾ ਕੋਈ ਪਾਣੀ ਪੀਤਾ ਨਾ ਕੋਈ ਖਾਧਾ ਪੀਤਾ।
ਹਾਂ, ਜੇ ਪਤਾ ਹੁੰਦਾ ਵੀ ਉਹਨੇ ਆਉਣਾ ਨਹੀਂ ਸੀ ਤਾਂ ਅਸੀਂ ਜਾਂਦੇ ਹੀ ਨਾ, ਅਸੀਂ ਕਾਹਨੂੰ ਖੱਜਲ ਖਰਾਬ ਹੋਏ ਆ। ਪਹਿਲਾਂ ਦੱਸ ਦੇਣਾ ਚਾਹੀਦਾ ਇਹਨਾਂ ਨੂੰ ਵੀ ਅਸੀਂ ਨਹੀਂ ਅੱਜ ਆਉਣਾ, ਤੇ ਫਿਰ ਚੱਲ ਕੋਈ ਕੋਈ ਖੱਜਲ ਖਰਾਬ ਤਾਂ ਨਾ ਹੋਵੇ, ਆਪਣੇ ਘਰੇ ਬੈਠਾ ਰਵੇ।
ਮੰਮੀ, ਸਰਕਾਰੀ ਮੁਲਾਜ਼ਮ ਏਦਾਂ ਹੀ ਕਰਦੇ ਹੁੰਦੇ ਆ। ਅਜੇ ਅਸੀਂ ਵੇਖਲੋ ਕੱਲ ਪੁੱਛ ਕੇ ਆਏ ਆ ਪਟਵਾਰੀ ਸਾਹਿਬ ਨੂੰ, ਉਹ ਕਹਿੰਦੇ ਆਉਣਾ ਤਹਿਸੀਲਦਾਰ ਸਾਹਿਬ ਨੇ, ਤੇ ਆਇਆ ਹੀ ਨਹੀਂ।
ਹਾਂ, ਮਰਜ਼ੀ ਹੈ ਨਾ ਵੱਡਿਆਂ ਲੋਕਾਂ ਦੀ।
ਹਾਏ, ਆਉਣ ਹੀ ਡਏ ਹੈਗੇ।
ਉਹ ਆ ਗਈ ਆਂਟੀ।
ਹਾਏ, ਮੈਨੂੰ ਤੇ ਇਹਦੇ ਵੱਲ ਵੇਖ ਕੇ ਡਰ ਹੀ ਆਈ ਜਾਂਦਾ, ਪਤਾ ਨਹੀਂ ਇਹਨੇ ਕੀ ਕਹਿਣਾ ਵਾ।
ਚੱਲ ਚੁੱਪ ਕੀਤੀ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ?
ਹਾਂਜੀ ਹਾਂਜੀ
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਆਂਟੀ ਜੀ, ਦੱਸ ਪਈ ਸੀ ਕਿਰਾਏ ਦੇ ਕਮਰੇ ਵੱਲੋਂ ਤੁਹਾਡੇ ਘਰ।
ਤੁਸੀਂ ਜੌਬ ਕਰਦੇ ਆ ਕੋਈ?
ਉਹ ਨਹੀਂ ਨਹੀਂ ਆਂਟੀ ਜੀ, ਅਸੀਂ ਨੌਕਰੀ ਨਹੀਂ ਕਰਦੇ ਕੋਈ ਵੀ।
ਹਾਂ।
ਸਾਡੇ ਨਾਲ ਘਰਦਿਆਂ ਸਾਨੂੰ ਘਰੋਂ ਕੱਢਤਾ ਵਾ। ਸਾਡੇ ਬੱਚੇ ਆ ਦੋ, ਹੋਸਟਲ 'ਚ ਪੜ੍ਹਦੇ ਆ ਤੇ ਸਾਡੇ ਕੋਲ ਰਹਿਣ ਦਾ ਕੋਈ ਟਿਕਾਣਾ ਨਹੀਂ ਜੀ ਹੈਗਾ, ਤੇ ਅਸੀਂ ਕਿਹਾ ਚੱਲ ਇੱਥੇ ਘੁੰਮਣ ਦੇ ਤੁਹਾਡੇ ਪਿੰਡ 'ਚ, ਸਾਨੂੰ ਕਿਸੇ ਨੇ ਦੱਸਿਆ ਸੀ ਕਿ ਉਹ ਡੇਰੇ ਤੇ ਚੱਲ ਜਾਓ, ਉੱਥੇ ਕਮਰਾ ਕਿਰਾਏ ਤੇ ਮਿਲ ਜੂ ਤੁਹਾਨੂੰ।
ਅੱਛਾ। ਨਹੀਂ, ਮੈਂ ਤੇ ਗੱਲ ਇਹੋ ਕੀਤੀ ਸੀ ਵੀ ਕੋਈ ਨੌਕਰੀ ਪੇਸ਼ੇ ਵਾਲਾ ਹੋਊਗਾ ਤਾਂ ਉਹਨਾਂ ਨੂੰ ਅਸੀਂ ਆਪਣੇ ਲਾਗੇ ਕਮਰਾ ਦੇਵਾਂਗੇ ਆਪਣੇ ਘਰ ਦੇ ਵਿੱਚ।
ਨਹੀਂ ਆਂਟੀ ਜੀ, ਨੌਕਰੀ ਤੇ ਕੋਈ ਕਰਦੇ ਨਹੀਂ ਆ। ਅਸੀਂ ਬੜਿਆਂ ਥਾਵਾਂ ਤੇ ਕਮਰਾ ਪੁੱਛਿਆ ਵਾ, ਸਾਨੂੰ ਮਿਲ ਨਹੀਂ ਡਿਆ। ਉਧਰੋਂ ਰਾਤ ਪੈਣ ਡਈ ਆ, ਮੈਨੂੰ ਤੇ ਬੜੀ ਚਿੰਤਾ ਲੱਗੀ ਆ, ਕਿੰਨੇ ਕੁ ਚਿਰ ਅਸੀਂ ਤੁਰੇ ਫਿਰਾਂਗੇ। ਉਹ ਕਿਸੇ ਨੇ ਫਿਰ ਸਾਨੂੰ ਦੱਸ ਪਾਈ ਵੀ ਤੁਸੀਂ ਦਿੰਨੇ ਆ ਕਮਰਾ, ਤਾਂ ਫਿਰ ਆਪਾਂ ਐ ਨੂੰ ਆ ਗਏ।
ਹਾਂ ਮੰਮੀ।
ਬਹਿ ਜਾਓ।
ਬਹਿ ਜਾਓ। ਮੰਮੀ, ਤੁਸੀਂ ਨੌਕਰੀ ਪੇਸ਼ੇ ਨੂੰ ਕੀ ਕਰਨਾ ਵਾ? ਕਮਰਾ ਕਿਰਾਏ ਤੇ ਦੇਣਾ ਵਾ, ਲਾਗੇ ਰੌਣਕ ਆ ਜਾਊਗੀ, ਦੇ ਦਿਓ ਉਹਨਾਂ ਨੂੰ ਸਗੋਂ।
ਆਹੋ। ਨਹੀਂ, ਕਮਰਾ ਤਾਂ ਚੱਲ ਦੇ ਦਾਂਗੇ, ਪਰ ਇਹ ਆ ਵੀ ਤੁਸੀਂ ਮੁੜ ਕੇ ਏਦਾਂ ਹੀ ਰਹਿਣਾ ਵਾ ਕਿ ਕੋਈ ਕੰਮ ਕੁਮ ਕਰਿਆ ਕਰਨਾ ਵਾ? ਕੀ ਸਿਸਟਮ ਆ ਤੁਹਾਡਾ?
ਕੰਮ ਤੇ ਆਂਟੀ ਜੀ ਆਪਾਂ ਘਰ ਦਾ ਸਾਰਾ ਹੀ ਕਰ ਲੈਨੇ ਆ।
ਅੱਛਾ।
ਆਂਟੀ ਜੀ, ਮੈਂ ਵਾਹੀ ਦਾ ਕੰਮ ਸਾਰਾ ਹੀ ਕਰ ਲੈਂਦਾ ਜੀ।
ਠੀਕ ਆ।
ਡੰਗਰਾਂ ਨੂੰ ਪੱਠੇ ਦੱਸੇ ਪਾ ਲੈਂਦਾ ਵਾ।
ਹੂੰ।
ਤੇ ਇਹ ਮੇਰੀ ਘਰ ਦੀ ਆ ਤੇ ਇਹ ਘਰ ਦਾ ਕੰਮ ਧੰਦਾ ਸਾਰਾ ਹੀ ਕਰਦੀ ਆ।
ਤੇ ਤੁਹਾਨੂੰ ਤੁਹਾਡੇ ਘਰਦਿਆਂ ਨੇ ਕਿਉਂ ਕੱਢ ਦਿੱਤਾ?
ਅਸਲ 'ਚ ਨਾ ਮੇਰੇ ਡੈਡੀ ਦੇ ਦੋ ਵਿਆਹ ਹੋਏ ਸੀ।
ਹੂੰ।
ਜਿਹੜੀ ਮਾਂ ਦਾ ਮੈਂ ਪਹਿਲਾ, ਮਾਤਾ ਮੇਰੀ ਨਿੱਕੇ ਹੁੰਦੇ ਪੂਰੀ ਹੋ ਗਈ ਤੇ ਡੈਡੀ ਸਾਡੇ ਨੇ ਦੂਜਾ ਵਿਆਹ ਕਰਾ ਲਿਆ ਸੀ। ਤੇ ਡੈਡੀ ਸਾਡੇ ਦੇ ਮੁੜ ਕੇ ਦੋ ਬੱਚੇ ਹੋਏ ਦੂਜੇ ਵਿਆਹ ਤੋਂ।
ਹੂੰ।
ਤੇ ਥੋੜੇ ਚਿਰ ਬਾਅਦ ਡੈਡੀ ਸਾਡੇ ਪੂਰੇ ਹੋ ਗਏ ਸੀ ਤੇ ਮੈਂ ਆਪਣੇ ਭਰਾ ਨੂੰ ਭੈਣ ਭੈਣ ਨੂੰ ਪਾਲ ਪੋਸ ਕੇ ਵੱਡਿਆ ਕੀਤਾ, ਬੜੀ ਕਮਾਈ ਕੀਤੀ ਜੀ ਮੈਂ।
ਹੂੰ।
ਘਰ ਵੀ ਮੈਂ ਬਣਾਇਆ, ਜ਼ਮੀਨ ਵੀ ਸਾਡੇ ਕੋਲ ਚਾਰ ਪੰਜ ਕਿੱਲੇ ਹੈਗੀ ਆ। ਤਾਂ ਨਾਲ ਹੀ ਤੁਹਾਡੇ ਪਿੰਡ ਵਾ, ਭਾਮ ਪਿੰਡ ਵਾ ਸਾਡਾ।
ਅੱਛਾ।
ਭਾਵੇਂ ਤੁਸੀਂ ਪੁੱਛ ਗਿੱਛ ਵੀ ਕਰਨੀ, ਕੋਈ ਚੱਕਰ ਨਹੀਂ, ਕਰ ਲਿਓ। ਸਾਰੇ ਪਿੰਡ 'ਚ ਮੇਰੇ ਸਾਰੇ ਮੈਨੂੰ ਜਾਣਦੇ ਆ, ਰਘਬੀਰ ਮੇਰਾ ਨਾਮ ਆ।
ਅੱਛਾ।
ਹਾਂਜੀ, ਤੇ ਉਹ ਫਿਰ ਜਦੋਂ ਮਤਰਈ ਮਾਂ ਨੇ ਜਿੰਨਾ ਵੀ ਜੋ ਕੋ ਵੀ ਆਪਣੇ ਨਿੱਕੇ ਨੂੰ ਪੁੱਤ ਦੇ ਨਾਂ ਕਰਤਾ ਵਾ।
ਅੱਛਾ।
ਤੇ ਉਹ ਆਂਦੀ ਮੈਂ ਤੁਹਾਨੂੰ ਘਰ 'ਚ ਰਹਿਣ ਨਹੀਂ ਦੇਣਾ।
ਤੁਹਾਡੇ ਨਾਲ ਧੱਕਾ ਹੀ ਕੀਤਾ ਫਿਰ ਕੇ?
ਹਾਂਜੀ, ਤੇ ਬੱਚੇ ਮੇਰੇ ਚਲੋ ਹੋਸਟਲ 'ਚ ਸਾਂਝੇ ਘਰ 'ਚ ਪਾਏ ਸੀ।
ਹੂੰ ਹੂੰ।
ਚਲੋ ਮੈਂ ਐਰਕਾਂ ਦਾ ਸਾਲ ਔਖਾ ਸੌਖਾ ਕੱਟਣਗੇ ਉੱਥੇ, ਕਿ ਫੀਸਾਂ ਚਲੋ ਭਰੀਆਂ ਨੇ ਸਾਲ ਦੀਆਂ ਸਾਰੀਆਂ ਹੀ।
ਹੂੰ।
ਤੇ ਅਗਲੇ ਸਾਲ ਕਹਿੰਦੇ ਚਲੋ ਹੋਰ ਕਿਤੇ ਫਿਰ ਸਰਕਾਰੀ ਸਕੂਲ 'ਚ ਪਾ ਲਾਂਗੇ।
ਉਹ ਤੁਹਾਡੇ ਆਧਾਰ ਕਾਰਡ ਹੈਗੇ, ਪ੍ਰੂਫ ਹੈਗੇ ਤੁਹਾਡੇ ਕੋਲ?
ਹਾਂਜੀ ਹਾਂਜੀ, ਹੈਗੇ ਜੀ, ਸਾਰਾ ਕੁਝ ਹੀ ਹੈਗਾ ਜੀ ਸਾਡੇ ਕੋਲ।
ਤੇ ਮਨਪ੍ਰੀਤ, ਫਿਰ ਜੇ ਨਹੀਂ ਤੇ ਤੂੰ ਫਿਰ ਘਰ ਦਾ ਕੰਮ ਕਰੀ ਜਾ ਵਾਹੀ ਜੋਤੀ ਦਾ, ਤੇ ਤੂੰ ਫਿਰ ਘਰ ਇੱਥੇ ਸਾਡੇ ਸਫਾਈਆਂ ਸਫਾਈਆਂ ਦਾ ਕਰੀ ਜਾਏਂਗੀ।
ਹਾਂਜੀ। ਹਾਂਜੀ। ਤੇ ਕ- ਕਿਰਾਇਆ ਦੱਸ ਦਿਓ ਕਮਰੇ ਦਾ ਕਿੰਨਾ ਲਓਗੇ ਤੁਸੀਂ ਫਿਰ?
ਬਾਹੂ, ਤੂੰ ਉਹਦੀ ਵੱਲ ਕੀ ਵੇਖਣ ਡਈ ਆ? ਤੂੰ ਬੋਲ ਜੇ ਕੁਝ ਬੋਲਣਾ ਚਾਹੁੰਦੀ ਆ ਤੇ।
ਕੋਈ ਨਹੀਂ ਆਂਟੀ ਜੀ, ਜੇ ਤੁਸੀਂ ਕਹਿੰਦੇ ਆ ਨਾ, ਫਿਰ ਮੈਂ ਤੁਹਾਡਾ ਝਾੜੂ ਪੋਚਾ ਲਾ ਦਿਆ ਕਰੂੰਗੀ।
ਕਿਰਾਇਆ ਕੋਈ ਨਹੀਂ ਲੈਣਾ ਅਸੀਂ ਤੁਹਾਡੇ ਕੋਲ।
ਹਾਂਜੀ।
ਅਸੀਂ ਸਗੋਂ ਰੋਟੀ ਪਾਣੀ ਵੀ ਤੁਹਾਨੂੰ ਦਵਾਂਗੇ।
ਠੀਕ ਆ ਜੀ।
ਤੇ ਕਿਰਾਇਆ ਤੁਹਾਡੇ ਕੋਲ ਕੋਈ ਨਹੀਂ। ਏਦਾਂ ਤੁਸੀਂ ਆਪਣਾ ਕੰਮ ਕਰੀ ਜਾਓ ਤੇ ਘਰਦਿਆਂ ਵਾਂਗੂ ਰਹੀ ਜਾਓ। ਤੇ ਕਮਰਾ ਫਿਰ ਤੁਹਾਨੂੰ ਹੁਣ ਨਾ ਆ ਬਾਹਰ ਮਿਲਣਾ ਵਾ, ਇੱਥੇ ਬਹੁਤ ਸੋਹਣਾ ਫਰਸ਼ ਪਿਆ ਥੱਲੇ ਤੇ ਕਮਰਾ ਇੱਕ ਛੋਟਾ ਜਿਹਾ ਹੈਗਾ, ਮੰਜਾ ਇੱਕ ਹੈਗਾ ਵਾ।
ਅੱਛਾ ਜੀ।
ਕਿ ਚਲੋ ਅਸੀਂ ਲਾਗੇ ਹੀ ਓਦਾਂ ਤੁਹਾਡੇ, ਤੁਸੀਂ ਵੇਖ ਲਓ, ਜੇ ਤੁਹਾਨੂੰ ਸਹੀ ਲੱਗਦਾ ਵਾ ਤੇ ਰਹਿ ਲਓ।
ਅੰਦਰ ਵਾਲੇ ਦੇ ਦੇ ਕੇ ਉੱਥੇ ਵਾਲੇ ਦੇਣਾ ਵਾ, ਹੁਣ ਭੱਜ ਜਾਣਾ ਵੇਖ ਕੇ ਕਮਰਾ ਹੀ।
ਕਿਹੜੇ ਅੰਦਰ ਵਾਲੇ ਪੁੱਤ?
ਇੱਥੋਂ ਦੇ ਦੇਣਾ ਸੀ ਕੋਈ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਆਪਣੇ ਆਈਡੀ ਪ੍ਰੂਫ ਦੇ ਦਿਓ ਸਾਨੂੰ, ਜਿਹੜੇ ਆਧਾਰ ਕਾਰਡ ਵਾ, ਤੇ ਤੁਸੀਂ ਕਮਰਾ ਵੇਖ ਲਓ ਤੇ ਰਹੀ ਜਾਓ। ਕੋਈ ਨਹੀਂ, ਜੇ ਤੁਹਾਨੂੰ ਤੁਹਾਡੇ ਘਰਦਿਆਂ ਘਰੋਂ ਕੱਢਤਾ ਵਾ ਨਾ ਤੇ ਕੋਈ ਗੱਲ ਨੀ ਗੀ, ਤੁਹਾਡੇ ਨਾਲ ਕੋਈ ਇੱਥੇ ਭੀੜ ਨਹੀਂ ਹੋ ਜਾਣੀ, ਕੋਈ ਕਿਰਾਇਆ ਨਹੀਂ ਲੈਣਾ, ਕੋਈ ਤੁਹਾਡੇ ਕੋਲ ਰੋਟੀ ਖਰਚਾ ਕੁਛ ਨਹੀਂ ਲੈਣਾ। ਜਿੰਨੇ ਜੋਗੇ ਹੋਵਾਂਗੇ ਤੁਹਾਡਾ ਵਾਧੂ ਕਰਾਂਗੇ ਆਪਾਂ। ਇਹ ਆ ਵੀ ਚਲੋ ਤੂੰ ਘਰ ਦਾ ਕਰੀ ਜਾ ਤੇ ਉਹ ਵਾਈ ਜੋਤੀ ਦਾ ਕਰੀ ਜਾਵੇ।
ਚਲੋ ਆਂਟੀ ਜੀ, ਕੋਈ ਨਹੀਂ, ਕਰਦਿਆ ਕਰਾਂਗੇ।
ਹਾਂ।
ਤੇ ਮੰਨ ਲਓ ਤੁਹਾਡਾ ਕੰਮ ਕਰਕੇ ਮੈਂ ਹੋਰ ਕਿਤੇ ਕੰਮ ਕਰ ਸਕਦਾ ਵਾਂ?
ਆਹੋ, ਤੇ ਕਰ ਲਿਆ ਕਰੀ ਕਿ ਫੇਰ ਕੀ ਆ।
ਆ ਇੱਥੇ ਸਾਡੇ ਤੁਹਾਡੇ ਲਾਗੇ ਫੈਕਟਰੀ ਵੀ ਹੈਗੀ ਹੈ ਨਾ, ਮੈਂ ਤੁਹਾਡਾ ਪੱਥਰ ਦਾ ਸਵਖਤੇ ਵੜ ਦਿਆ ਕਰੂੰਗਾ ਤੇ ਫਿਰ ਮੈਂ ਉੱਥੇ ਚੱਲ ਜਿਆ ਕਰੂੰਗਾ।
ਆਹੋ। ਹਾਂ, ਮਾਲ ਡੰਗਰ ਨੂੰ ਪੱਠੇ ਪਾ ਤੇ ਚੱਲ ਜਾ ਕਰੀ, ਕੋਈ ਨਹੀਂ।
ਤੁਹਾਨੂੰ ਤੇ ਕੋਈ ਦਿੱਕਤ ਨਹੀਂ ਨਾ ਹੈਗੀ ਇੱਥੇ?
ਨਹੀਂ ਨਹੀਂ, ਕੋਈ ਮੁਸ਼ਕਲ ਨਹੀਂ ਸਾਨੂੰ ਏਦਾਂ।
ਚਲੋ ਕੋਈ ਨਹੀਂ, ਫਿਰ ਬਲਜੀਤ ਤੁਹਾਡੇ ਨਾਲ ਕੰਮ ਕਰਾ ਦਿਆ ਕਰੂਗੀ ਜੇ ਤੁਹਾਡੇ ਇੱਥੇ ਰਿਹਾ ਕਰੂਗੀ ਤੁਹਾਡੇ ਕੋਲ ਹੀ ਘਰੇ, ਤੇ ਰਾਤ ਨੂੰ ਜਦੋਂ ਮੈਂ ਆਇਆ ਕਰੂੰਗਾ ਫਿਰ ਉੱਥੇ ਹੀ ਚੱਲ ਜਿਆ ਕਰਾਂਗੇ ਸੌਣ ਨੂੰ।
ਇਹ ਲਾਗੇ ਹੈਗੀ ਆ ਕਿ। ਹਾਂ, ਤੇ ਕੋਈ ਨੀ, ਰੋਟੀ ਪਾਣੀ ਪਕਾਵਾਂਗੇ, ਤੁਹਾਨੂੰ ਦਵਾਂਗੇ। ਚੱਲ ਜਿਆ ਕਰ। ਹਾਂ।
ਪੂਨਮ, ਚਾਹ ਤੇ ਬ੍ਰੈਡ ਬੜੇ ਸਵਾਦ ਬਣਾਏ ਸੀਗੇ।
ਉਹ ਸਵਾਦ ਤੇ ਤੁਹਾਨੂੰ ਆਪੇ ਲੱਗਣੇ ਆ ਜਦੋਂ ਵਿਹਲੇ ਬੈਠੇ ਨੂੰ ਮਿਲ ਜਾਣੇ ਆ। ਮੈਨੂੰ ਪੁੱਛ ਕੇ ਵੇਖੋ ਆ, ਤੁਸੀਂ ਤੇ ਢਿੱਲੇ ਜੇ ਮੂੰਹ ਨਾਲ ਕਹਿਤਾ ਆਹੋ ਜਾ ਲੈ ਆ ਰੋਟੀ ਬਣਾ ਕੇ। ਮੈਨੂੰ ਪਤਾ ਨਾ ਕਿਹੜੇ ਵਕਤਾਂ ਨਾਲ ਮੈਂ ਬਣਾਏ ਆ। ਸਾਰਾ ਦਿਨ ਤੇ ਇੱਕ ਆਫਿਸ 'ਚ ਸਿਰ ਖਪਾਈ ਕਰੋ, ਆਣ ਕੇ ਫਿਰ ਘਰ ਦਾ ਕੰਮ ਵੀ ਕਰੋ।
ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਅਸੀਂ ਲਿਆਉਣਾ ਸੀ ਤੇਰੇ ਵਾਸਤੇ ਕੁਝ ਨਾ ਕੁਝ ਲੈ ਕੇ ਹੀ ਆਉਣਾ ਸੀ।
ਤੇ ਲੈ ਕੇ ਕਿਉਂ ਨਹੀਂ ਆਏ? ਮੈਂ ਤੇ ਆਪ ਕਹਿਣ ਮੈਂ ਸਵੇਰ ਦੀ ਗਈ ਆ ਘਰੋਂ, ਠੀਕ ਸੁੱਖ ਤੇ ਚਲ ਗਈ ਸੀ ਮੈਂ। ਓਦਾਂ ਅੱਗੋਂ ਪਿੱਛੋਂ ਟਿਫਨ ਲੈ ਕੇ ਜਾਂਦੀ, ਅੱਜ ਮੈਂ ਟਿਫਨ ਵੀ ਨਹੀਂ ਖੜਿਆ। ਜੇ ਤੁਸੀਂ ਆਉਣ ਨਹੀਂ ਡਏ ਬਾਜ਼ਾਰੋਂ, ਇਹ ਨਹੀਂ ਸੋਚਿਆ ਕਿ ਚੱਲ ਲੈ ਹੀ ਜਾਂਦੇ ਕੁਝ।
ਲਿਆਉਣ ਨੂੰ ਤੇ ਲੈ ਹੀ ਆਉਣਾ ਸੀਗਾ, ਪਰ ਸਾਡਾ ਨਾ ਭੁੱਖ ਦੇ ਨਾਲ ਇੰਨਾ ਬੁਰਾ ਹਾਲ ਸੀ ਨਾ ਤੇ ਸਾਡਾ ਉੱਥੇ ਰੁਕਣ ਨੂੰ ਦਿਲ ਹੀ ਨਹੀਂ ਕੀਤਾ।
ਫਿਰ ਸ਼ੁਕਰ ਮਨਾਇਆ ਕਰੋ, ਧੰਨ ਹਾਂ ਮੈਂ ਜਿਹੜੀ ਮੈਂ ਰੋਜ਼ ਇੰਨਾ ਕੰਮ ਕਰਦੀ ਆ। ਤੁਸੀਂ ਇੱਕ ਦਿਨ ਬਾਹਰ ਗਏ ਤੇ ਕਲਪ ਗਏ ਆ, ਤੇ ਮੈਂ ਤਾਂ ਡੇਲੀ ਜਾਂਦੀ ਆ।
ਚੱਲ ਕੋਈ ਗੱਲ ਨਹੀਂ, ਹੁਣ ਠੰਡੀ ਹੋ ਤੂੰ ਤੇ ਜਦੋਂ ਤੇਰੇ ਲਾਗੇ ਦੋ ਮਿੰਟ ਬਹਿ ਜਾਈਏ ਨਾ, ਤੂੰ ਇਦਾਂ ਹੀ ਬਸ ਬੋਲਦੀ ਹੈ ਜਦੋਂ ਵੀ ਵੇਖ ਲਓ।
ਮੇਰੀ ਸੁਣ ਲਓ, ਮੈਨੂੰ ਮੈਂ ਇਹ ਗੱਲ ਦਾ ਨਹੀਂ ਮੈਨੂੰ ਪਤਾ, ਮੈਂ ਤੁਹਾਨੂੰ ਕਹਿਣ ਡਈ ਆ, ਮੇਰੀ ਸੁਣ ਲਓ ਕੰਨ ਖੋਲ ਕੇ ਗੱਲ। ਮੇਰੇ ਕੋ ਨਹੀਂ ਜੇ ਘਰ ਦਾ ਕੰਮ ਹੁੰਦਾ ਸਾਰਾ, ਅੰਮਾ ਦਾ ਤੁਹਾਡੀ ਵਿਹਲੀ ਬੈਠੀ ਰਹਿੰਦੀ ਆ, ਸਾਰਾ ਕੰਮ ਮੇਰੇ ਸਿਰ ਤੇ ਛੱਡ ਦਿੰਦੀ ਆ, ਮੈਂ ਕਰਾਂ ਚਾਹੇ ਨਾ ਕਰਾਂ।
ਯਾਰ ਕੰਮ ਦੀ ਕਿੰਨੀ ਕੁ ਗੱਲ ਵਾ, ਕੰਮ ਤੇ ਮੈਂ ਕਰਾ ਦਿਆ ਕਰਨਾ ਤੇਰੇ ਨਾਲ।
ਕਰਾਉਣਾ ਹੀ ਪੈਣਾ ਵਾ ਜਿੰਨਾ ਤੁਹਾਡੇ ਘਰ ਦਾ ਕੰਮ ਵਾ, ਮੇਰੇ ਸਿਰ ਸਹਾਨ ਨਹੀਂ ਆ ਕੋਈ। ਮੈਨੂੰ ਤਾਂ ਲੱਗਦਾ ਵਾ ਕਿ ਤੁਸੀਂ ਦੋਵੇਂ ਮਾਂ ਪੁੱਤ ਰਲ ਗਏ ਆ ਤੇ ਜਾਣ ਬੁੱਝ ਕੇ ਲੇਟ ਕਰਨ ਡੇ ਆ।
ਜਾਣ ਬੁੱਝ ਕੇ ਨਹੀਂ ਲੇਟ ਕਰਨ ਦੇ ਅਸੀਂ ਤੇ ਨਾ ਹੀ ਜਾਣ ਬੁੱਝ ਕੇ ਕਰਨ ਦੇ ਕੁਝ। ਅਸੀਂ ਤੇ ਬਿਲਕੁਲ ਗਏ ਸੀਗੇ ਵੀ ਕੰਮ ਕਰਾ ਕੇ ਆਵਾਂਗੇ, ਪਰ ਹੁਣ ਗਾੜੀਓਂ ਕੰਮ ਨਹੀਂ ਹੋਇਆ ਤੇ ਇਹਦੇ ਵਿੱਚ ਸਾਡੀ ਥੋੜੀ ਕੋਈ ਗਲਤੀ ਆ।
ਮੈਨੂੰ ਨਹੀਂ ਇਹ ਪਤਾ ਕਿ ਕੋਈ ਟੱਕਰਿਆ ਜਾਂ ਨਹੀਂ ਟੱਕਰਿਆ, ਮੈਨੂੰ ਇਹ ਗੱਲ ਨਾਲ ਕੋਈ ਮਤਲਬ ਨਹੀਂ ਆ। ਤੇ ਮੇਰੇ ਸਿਰ ਕੋਈ ਸਹਾਨ ਵੀ ਨਹੀਂ ਕਿ ਮੈਂ ਸਾਰਾ ਘਰ ਦਾ ਕੰਮ ਕਰਾਂ, ਉਧਰੋਂ ਦਫ਼ਤਰ ਦਾ ਵੀ ਕੰਮ ਕਰਕੇ ਆਵਾਂ, ਆਣ ਕੇ ਘਰ ਦਾ ਰੋਟੀ ਪਾਣੀ ਬਣਾਵਾਂ, ਕਿੰਨਾ ਕੁ ਮੈਂ ਕੰਮ ਕਰਾਂ। ਮੇਰੀ ਸੁਣ ਲਓ ਗੱਲ, ਮੈਂ ਚੱਲੀ ਪੇਕੇ, ਤੇ ਜਿੰਨਾ ਚਿਰ ਆਹ ਕੰਮ ਨਹੀਂ ਨਾ ਨਿਬੜਦਾ ਓਨਾ ਚਿਰ ਮੇਰੇ ਪੇਕੇ ਨਾ ਵੜਿਓ, ਠੀਕ ਆ?
ਲੈ ਠੰਡੀ ਹੋ ਥੋੜਾ, ਕੋਈ ਗੱਲ ਨਹੀਂ, ਹੋ ਹੋ ਜਾਣੀ,
ਠੰਡੀ ਠੁੰਡੀ ਦਾ ਮੈਨੂੰ ਪਤਾ ਨਹੀਂ, ਮੈਂ ਚੱਲ ਚੱਲੀ ਆ। ਜਿੱਦਾਂ ਤੁਹਾਡਾ ਕੰਮ ਨਿਬੜ ਜੂਗਾ ਮੈਨੂੰ ਫੋਨ ਕਰ ਦਿਓ, ਚਾਹੇ ਤੇ ਮੈਂ ਆਪੇ ਆ ਜਾਊਂਗੀ, ਚਾਹੇ ਫਿਰ ਕੰਮ ਨਿਬੇੜ ਕੇ ਮੈਨੂੰ ਆਪੇ ਲੈਣ ਆ ਜਾਇਓ।
ਕੰਮ ਨਿਬੜ ਜਾਣਾ ਵਾ, ਕੋਈ ਗੱਲ ਨਹੀਂ, ਕੰਮ ਨਿਬੜ ਜਾਣਾ ਵਾ, ਠੀਕ ਆ? ਤੇ ਤੂੰ ਕੋਈ ਗੱਲ ਨਹੀਂ, ਇਦਾਂ ਨਾ ਕਰਿਆ ਕਰ ਵਾਰ-ਵਾਰ ਵੀ ਮੈਂ ਪੇਕੇ ਚੱਲ ਜਾਣਾ, ਪੇਕੇ ਚੱਲ ਜਾਣਾ। ਕੰਮ ਹੋ ਲੈਂਦੇ, ਮੈਂ ਤੈਨੂੰ ਆਪ ਛੱਡ ਕੇ ਆਉਂਗਾ ਪੇਕੇ, ਰਹਿ ਹੀ ਚਾਰ ਦਿਨ ਉੱਥੇ, ਲਾ ਲਈ ਆਪਣਾ ਚਾਅ ਤੂੰ ਜਿਹੜਾ ਲਾਉਣਾ।
ਲੈ ਹੁਣ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ ਈ, ਫੇਰ ਕੁੜਕੁੜ ਕਰਨ ਦੇ, ਕੁੱਕੜਾਂ ਵਾਂਗੂ ਲੜਨ ਲੱਗ ਪੈਂਦੇ ਜਾ ਕੇ। ਇਹਨੇ ਪਤਾ ਨਹੀਂ ਮੋਨੂ ਨੇ ਕੀ ਕਹਿਤਾ ਈ ਇਹਨੂੰ, ਸਵਾਣੀ ਨੂੰ ਜਿਹੜੀ ਬੋਲਣ ਡਈ ਆ। ਪਤਾ ਨਹੀਂ ਹੁਣ ਕੀ ਹੋਇਆ ਕੀ ਨਹੀਂ। ਕਰਦੇ ਹੋਣੇ ਆਪਣੀਆਂ ਹੀ ਗੱਲਾਂ, ਮੈਂ ਕਾਹਨੂੰ ਡਈ ਆ ਇਹਨਾਂ ਦੀਆਂ ਗੱਲਾਂ ਸੁਣਨ। ਕੀ ਪਤਾ ਆਪਣਾ ਹੀ ਰੋਣ ਝੋਣ ਕਰਦੇ ਹੁਣ ਤੇ ਮੈਨੂੰ ਇਹ ਹੋ ਵੀ ਲੜਨ ਡਏ ਆ। ਨਹੀਂ ਤੇ ਵੇਖ ਕੇ ਨਾ ਮੈਂ ਇੱਕ ਵਾਰੀ ਉੱਠ ਕੇ ਉਹ ਨਾ ਲੜ ਲੜੀ ਮਰ ਜਾਣ, ਫੇਰ ਕਹਿਣਾ ਵੇਖਿਆ ਨਹੀਂ ਇਹਨੇ। ਵੇਖਦੀ ਆ।
ਮੈਨੂੰ ਨਹੀਂ ਕਿਸੇ ਗੱਲ ਦਾ ਵੀ ਪਤਾ ਤੇ ਮੈਂ ਹੁਣ ਤੁਹਾਡੀ ਕੋਈ ਗੱਲ ਨਹੀਂ ਸੁਣਨੀ ਹੈਗੀ।
ਤੇ ਹੁਣ ਕਿਹੜੀ ਗੱਲ ਦਾ ਰੌਲਾ, ਕਾਹਤੋਂ ਲੜਨ ਡਏ ਜੇ? ਕੀ ਹੋਇਆ ਵਾ?
ਕੋਈ ਨਹੀਂ ਮੰਮੀ, ਗੱਲ ਕੀ ਹੋਣੀ ਆ, ਤੁਹਾਨੂੰ ਪਤਾ ਗਏ ਸੀ ਉਧਰ ਹੀ ਕੰਮ ਕਰਾਉਣ, ਨਹੀਂ ਹੋਇਆ ਤੇ ਇਹ ਤੇ ਕਾਹਲੀ ਪਈ ਜਾਣੀ ਆ ਤੇ ਮੈਂ ਪੇਕੇ ਚੱਲੀ ਆ।
ਹਾਂ। ਆਹੋ। ਲੈ ਦੱਸ ਧੀਏ, ਉਹ ਕਿਹੜਾ ਸਾਡੇ ਹੱਥ 'ਚ ਕੰਮ ਹੀ ਵੀ ਜਿਹੜਾ ਅਸੀਂ ਕਰ ਲੈਣਾ ਵਾ। ਉਹ ਤਾਂ ਸਕਰ ਬਗਾਨੇ ਹੱਥ ਕੰਮ ਹੀ ਹੁੰਦਾ ਤਾਂ ਹੋਣਾ ਤੇ ਫੇਰ ਹੀ ਆਉਣਾ ਸੀ। ਅਸੀਂ ਤਾਂ ਆਪ ਸਗੋਂ ਸਾਰੀ ਜਿਹੜੀ ਭੁੱਖੇ ਤੇ ਹੋ ਕੇ ਮਰ ਕੇ ਆ ਗਏ ਆ, ਸਾਡੀ ਕੋਈ ਕਦਰ ਨਹੀਂ। ਗਏ ਤਾਂ ਹੈਗੇ ਹੀ ਹਾਂ। ਜਦੋਂ ਤੈਨੂੰ ਕਿਹਾ ਇੱਕ ਵਾਰੀ ਕਰ ਦਿੰਨੇ ਕਰ ਦਿੰਨੇ ਤੇ ਫਿਰ ਹੋ ਜੂਗੀ, ਤੇ ਲੜਾਈ ਵਾਲੀ ਕਿਹੜੀ ਗੱਲ ਇਹਦੇ ਵਿੱਚ?
ਮੰਮੀ, ਆ ਸਾਰੇ ਤੁਹਾਡੇ ਕੰਮ ਲੇਟ ਹੋਣ ਦੇ ਕਰਕੇ ਖ- ਅਹ ਖਰਾਬ ਹੋ ਗਏ ਕੰਮ, ਠੀਕ ਆ? ਜੇ ਤੁਸੀਂ ਘਰੋਂ ਟਾਈਮ ਸਿਰ ਜਾਂਦੇ, ਸਾਰੇ ਟਾਈਮ ਸਿਰ ਟੱਕਰ ਜਾਣੇ ਸੀਗੇ। ਇਹ ਤੁਹਾਡੀ ਗਲਤੀ ਆ, ਹੋਰ ਕਿਸੇ ਦੀ ਨਹੀਂ ਆ। ਜਦੋਂ ਤੁਹਾਨੂੰ ਟਾਈਮ ਪੱਕਾ ਦਿੱਤਾ ਸੀ ਇਹਨਾਂ ਨੇ, ਇੰਨੇ ਵਜੇ ਪਹੁੰਚ ਜਿਓ, ਫਿਰ ਤੁਸੀਂ ਕੱਲ ਹੀ ਲੇਟ ਹੋਏ ਆ।
ਅਸੀਂ ਜਿਹੜਾ ਟਾਈਮ ਸਾਨੂੰ ਦਿੱਤਾ ਸੀ ਨਾ, ਅਸੀਂ ਉਹ ਟਾਈਮ ਤੋਂ ਅੱਧਾ ਘੰਟਾ ਪਹਿਲਾਂ ਪਹੁੰਚੇ ਆ। ਹੁਣ ਉਹ ਆਏ ਨਹੀਂ ਗਾੜੀਆਂ, ਅਫਸਰ ਵੱਡੇ ਨਹੀਂ ਆਏ ਤੇ ਫਿਰ ਅਸੀਂ ਹੁਣ ਉੱਥੇ ਕੀ ਕਰ ਸਕਦੇ ਹਾਂਗੇ?
ਤੇ ਤੂੰ ਤੁਹਾਨੂੰ ਦੱਸਦੀ ਤੇ ਅਸੀਂ ਰਾਤ ਹੀ ਚੱਲ ਜਾਂਦੇ, ਉੱਥੇ ਬੈਠੇ ਰਹਿੰਦੇ। ਹੱਦ ਹੋ ਗਈ ਤੇਰੇ ਵਾਲੀ ਕੁੜੀਏ, ਇੰਨੀ ਕਾਹਲੀ ਪਈ ਆ ਤੂੰ।
ਉਹ ਮੰਮੀ, ਮੈਂ ਕਾਹਲੀ ਨਹੀਂ ਪਈ, ਬਸ ਆਪਾਂ ਨਾ ਜਿੰਨੀ ਘਾਲੋ ਕਰੀ ਜਾਵਾਂਗੇ ਕੰਮ ਉਨਾ ਹੀ ਲੇਟ ਹੋਈ ਜਾਣਾ ਵਾ। ਜੇ ਅਸੀਂ ਚਾਹੀਏ ਨਾ ਤੇ ਟਾਈਮ ਸਿਰ ਕੰਮ ਹੋ ਜਾਂਦੇ ਆ।
ਲੈ ਦੱਸ, ਕਾਹਦੀ ਕਾਹਲ ਹੋਈ? ਅਸੀਂ ਤੈਨੂੰ ਬਾਰ-ਬਾਰ ਮਾਂ ਪੁੱਤ ਕਹਿਣ ਡਏ ਆ ਵੀ ਨਹੀਂ ਉੱਥੇ ਬੈਠਾ ਤਹਿਸੀਲਦਾਰ, ਨਹੀਂ ਬੈਠਾ, ਨਹੀਂ ਬੈਠਾ। ਤੂੰ ਸਾਡੀ ਗੱਲ ਨੂੰ ਸੋ ਸੁਣਨੀ ਨਹੀਂ ਰਹੀ, ਆਪਣੀਆਂ ਹੀ ਮਾਰੀ ਜਾਣ ਡਈ। ਇੱਕ ਦੋ ਦਿਨਾਂ 'ਚ ਕਿਹੜੀ ਨੇਰੀ ਆ ਚੱਲੀ ਆ?
ਚਲੋ ਠੀਕ ਆ, ਇੱਕ ਦੋ ਦਿਨ ਵੀ ਮੈਂ ਵੇਖ ਲੈਨੀ ਆ, ਪਰ ਮੈਂ ਚੱਲੀ ਜੇ ਆਪਣੇ ਪੇਕੇ। ਹੁਣ ਨਾ ਮੈਨੂੰ ਲੈਣ ਆਇਆ, ਤੁਹਾਨੂੰ ਦੱਸਾਂ, ਜਦੋਂ ਤੁਹਾਡਾ ਕੰਮ ਨਿਬੜ ਜੂ ਫੇਰ ਹੀ ਆਉਣਾ ਹੁਣ ਤੁਸੀਂ।
ਦੱਸ ਤੇ ਦੱਸ ਇਹਦੇ ਵਿੱਚ ਪੇਕੇ ਜਾਣ ਵਾਲੀ ਕਿਹੜੀ ਗੱਲ ਵਾ? ਕੋਈ ਮਾੜੀ ਚੰਗੀ ਤੈਨੂੰ ਕਹਿਤੀ ਅਸੀਂ?
ਨਹੀਂ ਨਹੀਂ, ਮਾੜੀ ਚੰਗੀ ਤਾਂ ਤੁਸੀਂ ਕੋਈ ਨਹੀਂ ਕਹੀ, ਵੈਸੇ ਬਸ ਮੇਰਾ ਜੀ ਕਰਨ ਡਿਆ ਜਾਣ ਨੂੰ। ਜਦੋਂ ਕੰਮ ਨਿਬੜ ਜੂਗਾ ਮੈਨੂੰ ਫੋਨ ਕਰ ਦਿਓ, ਮੈਂ ਆ ਹੀ ਜਾਊਂਗੀ ਆਪੇ।
ਲੈ ਦੱਸ ਪੁੱਤ, ਤੇ ਤੂੰ ਪੈਲੀ ਨਾ ਹੋ ਤੇ ਫੇਰ ਹੀ ਇੱਥੇ ਰਹਿਣਾ ਵਾ। ਅੱਗੇ ਤੇਰਾ ਘਰ ਵਾ, ਬਾਹਰ ਵਾ, ਅੱਗੇ ਵੀ ਤੇ ਤੂੰ ਰਹਿਣ ਹੀ ਡਈ ਆ। ਹੁਣ ਤਾਂ ਤੂੰ ਕਾਹਲੀ ਪੈ ਗਈ। ਜਦੋਂ ਮੈਂ ਤੁਹਾਨੂੰ ਕਹਿਤਾ ਵਾ ਕੋਈ ਨੀ ਨਾ ਕਰ ਦੇਣੀ ਆ, ਗਈ ਵੀ ਆ, ਸਾਰੀ ਦਿਹਾੜੀ ਖੱਜਲ ਖਰਾਬ ਹੋ ਕੇ ਆ ਗਈ, ਨਹੀਂ ਕੰਮ ਬਣਿਆ। ਹੁਣ ਇਹਦੇ ਵਿੱਚ ਮੇਰਾ ਕੀ ਅਖਤਿਆਰ? ਇਹ ਥੋੜੀ ਉੱਠ ਕੇ ਹੁਣ ਤੂੰ ਪੇਕੇ ਚਲ ਜਾਣਾ, ਉੱਥੇ ਵੀ ਛੇਤੀ ਨਾ ਹੋ ਜੂਗੀ ਜਾ ਕੇ।
ਮੰਮੀ, ਮੈਂ ਤਾਂ ਤਾਂ ਕਹਿਣ ਡਈ ਸੀ, ਜਿੰਨੀ ਆਪਾਂ ਲੇਟ ਕਰਾਂਗੇ ਨਾ ਉਹਨੇ ਵੱਧ ਪੰਗੇ ਪੈਣੇ ਆ। ਹੁਣ ਉਹ ਦੋਵੇਂ ਜੀ ਘਰੋਂ ਬਾਹਰ ਗਏ ਆ ਨਾ, ਲੋਕਾਂ ਨੇ ਕਈ ਪ੍ਰਕਾਰ ਦੀ ਉਹਨਾਂ ਨੂੰ ਚੁੱਕਣਾ ਦੇਣੀ ਆ, ਕਿਸੇ ਨੇ ਕੁਛ ਕਹਿਣਾ ਤੇ ਕਿਸੇ ਨੇ ਕੁਛ ਕਹਿਣਾ ਵਾ, ਬਾਅਦ ਚ ਜ਼ਰੂਰ ਕੋਰਟਾਂ ਕਚਹਿਰੀਆਂ 'ਚ ਤੁਰੇ ਫਿਰਨਾ। ਇਹਦੇ ਨਾਲੋਂ ਪਹਿਲਾਂ ਆਪਾਂ ਸਾਰਾ ਕੰਮ ਆਪਣਾ ਸਵਾਰ ਲਈਏ, ਮੈਂ ਤਾਂ ਕਹਿੰਦੀ ਪਈ ਆ।
ਨਹੀਂ ਪੁੱਤ, ਕੋਈ ਵੀ ਪੰਗਾ ਪੈਂਦਾ। ਜਦੋਂ ਮੈਂ ਕਹਿਣ ਡਈ ਤੈਨੂੰ ਵੀ ਕਿਸੇ ਗੱਲ ਦੀ ਤੂੰ ਫਿਕਰ ਨਾ ਕਰ, ਫਿਰ ਤੂੰ ਐਵੇਂ ਫਿਕਰ ਕਰੀ ਜਾਣ ਡਈ।
ਉਹ ਮੰਮੀ, ਫਿਕਰ ਕਿਉਂ ਨਾ ਕਰਾਂ? ਕੀ ਪਤਾ ਆਪਾਂ ਕਿੰਨਾ ਚਿਰ ਆਪਣੇ ਸਵਾਸ ਆ, ਕਿੰਨਾ ਚਿਰ ਨਹੀਂ ਆ। ਬਾਅਦ ਚ ਖੱਜਲ ਖੁਆਰ ਹੋਣ ਨਾਲੋਂ ਚੰਗਾ ਹੀ ਆ ਨਾ ਜੇ ਟਾਈਮ ਸਿਰ ਕੰਮ ਨਿਬੜਿਆ ਹੋਊਗਾ, ਆਪਾਂ ਕਾਗਜ਼ ਪੱਤਰ ਦਿਖਾਉਣ ਵਾਲੇ ਬਣਾਂਗੇ। ਅਗਲੇ ਕੇਸ ਲਾ ਦੇਣ ਕਚਹਿਰੀ ਦੇ ਵਿੱਚ, ਫਿਰ ਕਿੱਧਰ ਨੂੰ ਜਾਵਾਂਗੇ?